ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਆ ਪਿੰਡ ਫੁੱਲੋਖਾਰੀ, ਡੇਰਾ ਬਾਬਾ ਲਛਮਣਗਿਰ ਜੀ। ਡੇਰੇ ਦੇ ਵਿੱਚ ਜਿਹੜਾ ਡਰਾ ਚੱਲ ਰਿਹਾ ਸੀਗਾ, ਇਹ ਨਿਕਲਣ ਦੇ ਵਿੱਚ ਕੁਝ ਘੰਟੇ ਬਾਕੀ ਹੈ ਨਾ ਬਈ? ਕੁਝ ਘੰਟਿਆਂ ਬਾਅਦ ਇਹ ਡਰਾ ਨਿਕਲ ਜਾਣਾ। ਇੱਕ ਜਨਵਰੀ ਨਵੇਂ ਸਾਲ ਵਾਲੇ ਦਿਨ ਇਹ ਡਰਾ ਕੱਢਣਾ ਆਪਾਂ। ਮੇਨ ਡਰਾ, ਮੇਨ ਮਿਨੀ ਤੇ ਸਪੈਸ਼ਲ ਮਿਨੀ, ਤਿੰਨੇ ਡਰਾ ਕੱਢਾਂਗੇ। ਇਸ ਡਰਾ ਦੇ ਵਿੱਚ ਕੁੱਲ ਕਿੰਨੇ ਇਨਾਮ ਹੈ ਬਾਈ ਜੀ ਆਪਣੇ?
ਕੁੱਲ ਬਾਈ ਇੱਕ ਸੌ ਇੱਕ ਇਨਾਮ ਹੈ।
ਠੀਕ ਹੈ ਜੀ, ਪਹਿਲੇ ਇਨਾਮ ਦੇ ਵਿੱਚ ਦੇਣਾ ਆਪਾਂ।
ਪਹਿਲੇ ਇਨਾਮ ਦੇ ਵਿੱਚ ਉਨਾਹਠ ਗਿਆਰਾਂ ਬਾਈ।
ਠੀਕ ਹੈ ਜੀ।
ਆਪਸ਼ਨ ਦੇ ਵਿੱਚ ਤੂੜੀ ਵਾਲੀ ਮਸ਼ੀਨ ਹੈ।
ਠੀਕ ਹੈ ਜੀ।
ਦੂਜੇ ਇਨਾਮ ਦੇ ਵਿੱਚ ਆਸ਼ਾ ਹੈ।
ਠੀਕ ਹੈ, ਦੂਜੇ ਇਨਾਮ ਦੇ ਵਿੱਚ ਆਸ਼ਾ ਜਾਂ ਬੁਲਟ ਮੋਟਰਸਾਈਕਲ, ਤੀਜਾ ਪਲੈਟੀਨਾ ਮੋਟਰਸਾਈਕਲ, ਚੌਥਾ ਇਲੈਕਟ੍ਰਿਕ ਸਕੂਟਰੀ ਜਾਂ ਏਸੀ ਹੈ ਨਾ ਜੀ? ਸਭ ਤੋਂ ਪਹਿਲਾਂ ਕਰ ਲਓ ਪੇਮੈਂਟ ਵਾਲਾ ਨੰਬਰ ਨੋਟ, ਜਿਹਤੋਂ ਮਿਲਣਗੇ ਕੂਪਨ: ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਇੱਕੀ ਛੱਬੀ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ। ਇਹਨਾਂ ਨੰਬਰਾਂ ਤੇ ਪੇਮੈਂਟ ਕਰਕੇ ਤੁਸੀਂ ਕੂਪਨ ਲੈਣੇ। ਤਿੰਨ ਸੌ ਰੁਪਏ, ਸੌ ਰੁਪਏ ਦਾ ਇੱਕ ਹੈ, ਤਿੰਨ ਸੌ ਦੇ ਪੰਜ ਹੈ, ਪੰਜ ਸੌ ਦੇ ਦਸ ਹੈ, ਹਜ਼ਾਰ ਦੇ ਪੱਚੀ ਹੈ, ਦੋ ਹਜ਼ਾਰ ਦੇ ਸੱਠ ਹੈ ਤੇ ਪੰਜ ਹਜ਼ਾਰ ਦੇ ਪੂਰੇ ਇੱਕ ਸੌ ਸੱਠ ਕੂਪਨ ਹੈ। ਇੱਕ ਆਪਾਂ ਹੋਰ ਦੱਸ ਦਈਏ, ਜਿਹੜੇ ਭਰਾ ਹਜ਼ਾਰ ਜਾਂ ਹਜ਼ਾਰ ਤੋਂ ਉੱਤੇ ਦੀ ਪੇਮੈਂਟ ਕਰਨਗੇ, ਆ ਹੋਂਡਾ ਸਿਟੀ ਗੱਡੀ ਜਾਂ ਬੁਲਟ ਮੋਟਰਸਾਈਕਲ, ਇਹਦੇ ਕੂਪਨ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਦੇਵਾਂਗੇ। ਦੇਵਾਂਗੇ ਉਹਨਾਂ ਭਰਾਵਾਂ ਨੂੰ ਜਿਹੜੇ ਭਰਾ ਹਜ਼ਾਰ ਜਾਂ ਹਜ਼ਾਰ ਤੋਂ ਉੱਤੇ ਦੀ ਪੇਮੈਂਟ ਕਰਨਗੇ। ਡਰਾ ਦੇ ਵਿੱਚ ਬੁਲਟ ਇੱਕ ਨਹੀਂ ਮਿੱਤਰੋ, ਦੋ ਦੇਣੇ ਆਪਾਂ, ਇੱਕ ਮੇਨ ਡਰਾ ਤੇ ਤੇ ਇੱਕ ਸਪੈਸ਼ਲ ਮਿੰਨੀ ਡਰਾ ਦੇ ਵਿੱਚ। ਸੰਗਤ ਜੀ, ਨਾਲੇ ਤਾਂ ਤੁਸੀਂ ਸੇਵਾ ਕਰ ਸਕਦੇ ਹੋ ਤੇ ਨਾਲੇ ਲੱਖਾਂ ਰੁਪਈਆਂ ਦੇ ਇਨਾਮ ਜਿੱਤ ਸਕਦੇ ਹੋ। ਕਰਕੇ ਪੇਮੈਂਟ ਪਾ ਦਿਓ ਸਕਰੀਨਸ਼ਾਟ, ਨਵੇਂ ਸਾਲ ਵਾਲੇ ਦਿਨ ਜਿੱਤ ਲਓ ਇਹ ਨਵੇਂ ਨਵੇਂ ਇਨਾਮ। ਧੰਨਵਾਦ ਜੀ।